ਕੀ ਹੋ? ਅੱਛਾ ਬੋਲੋ। ਠੀਕ ਹੈ ਜੀ। ਤਦ ਵੀ। ਗੱਡੀ। ਮੈਂ ਬਿਕਾਣਾ। ਕੋਈ ਨਹੀਂ। ਅਸ਼ੋਕ ਜੀ ਮੜ ਜਾ ਤਨ। ਤੁਸੀਂ ਮੜ ਜਾਇਆ ਨਾ। ਬਿਲਕੁਲ ਨਵਾਂ ਸ਼ਹਿਰ ਦੇ ਰਹੀ ਤੇ ਵਿਚ ਰਹਿੰਦੇ ਸੀ। ਕਿੰਨੇ ਸਾਲ ਦੇ ਹੈਗੇ ਜੀ ਤੁਸੀਂ? ਇਹਨਾਂ ਦੇ ਵਿੱਚੋਂ ਜਿਹੜਾ ਹਰਕੀਰਤ ਸਿੰਘ ਹੈ ਇਹ 27 ਸਾਲਾਂ ਦਾ, ਜਸਪਾਲ ਸਿੰਘ ਉਰਫ ਜੱਸਾ ਜਿਹੜਾ ਹੈਗਾ ਜਿਹੜਾ ਸੋਨਾਪਿੰਡ ਦਾ ਉਹ 34 ਸਾਲਾਂ ਦਾ ਹੈ। ਜਿਹੜਾ ਜਸਪ੍ਰੀਤ ਜੱਸਾ ਪਾਟਾਖੁਰ ਦਾ ਰਹਿਣ ਵਾਲਾ ਉਹ 36 ਸਾਲਾਂ ਦਾ ਸਰ ਆ ਕੋਈ ਨਹੀਂ ਕੰਮ ਕਰਦੇ ਸੀ ਕੰਮ ਕੋਈ ਨਹੀਂ ਕਰਦੇ ਸੀ ਨਹੀਂ ਨਹੀਂ ਕੋਈ ਕੰਮ ਨਹੀਂ ਕਰਦੇ ਸੀ ਜੀ ਇਹ ਬਸ ਇਹੀ ਵਾਰਦਤਾ ਦੇ ਥਰੂ ਸਰ ਆਪਸੀ ਇਹਨਾਂ ਦਾ ਫਰੈਂਡ ਸਰਕਲ ਹੈ ਜਾਂ ਰਿਸ਼ਤੇ ਵਾਲੇ ਕੀ ਇਸ ਆਪਸੀ ਨਹੀਂ ਇਹ ਇਹ ਫਰੈਂਡ ਸਰਕਲ ਹੈ ਜੀ ਬਿਕੋਜ਼ ਇਹ ਜਿਹੜੇ ਦੋ ਤੁਹਾਨੂੰ ਮੈਂ ਦੱਸੇ ਜਿਹੜੇ ਲੜਕੇ ਐ ਉਹ ਸੋਨਾਪਿੰਡ ਦੇ ਰਹਿਣ ਵਾਲੇ ਆ ਜਿਹੜਾ ਜਸਪ੍ਰੀਤ ਜੱਸਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਲੰਧਰ ਰਹਿ ਰਹੇ ਆ ਸੀਗਾ ਇਹ ਵੀ ਸਾਡੇ ਰਾਹੋਂ ਏਰੀਆ ਦੇ ਵਿੱਚ ਜਿਹੜਾ ਹੈਗਾ ਪਾਟਾਖੁਰ ਪਿੰਡ ਦਾ ਰਹਿਣ ਵਾਲਾ ਆ ਸੱਜਰੇ ਵਾਰਦਾਤ ਨੂੰ ਕਰਦੇ ਸੀ ਕਿ ਤਾਂ ਕਿ ਉਹ ਟਰੈਕ ਕਰਕੇ ਰੱਖੀ ਕਰਕੇ ਕਰ ਸੀ ਰੈਂਡਮਲੀ ਕਰਦੇ ਸੀ ਰੈਂਡਮਲੀ ਇਸ ਏਰੀਆ ਦੇ ਵਿੱਚ ਚਲੇ ਜਾਂ ਜਦੋਂ ਇਹਨਾਂ ਨੂੰ ਕੋਈ ਬੰਦਾ ਇਕੱਲਾ ਦਿਖਾਈ ਦਿੰਦਾ ਸੀਗੇ ਡਰਾ ਕੇ ਤੇ ਉਹਦੇ ਕੋਲ ਲੋਕ ਹੰਸਾਨੀ ਦੇ ਵਿੱਚ ਕਰੀ ਸੀ ਤੋਂ ਇੱਕ ਬੰਦੇ ਮੌੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੇ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀਗੀ ਟੀਮ ਬਣਾਈ ਹੋਈ ਸੀਗੀ ਜਿਹਦੇ ਵਿੱਚ ਡੀਐਸਪੀ ਡੀ ਤੇ ਸੀਆਈ ਇੰਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅਗਵਾਈ ਕਰ ਰਹੇ ਸੀਗੇ ਏਰੀਏ ਦੇ ਵਿੱਚ ਜਿਹੜੀਆਂ ਸਨੇਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਸੀਗੀਆਂ ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ ਤਿੰਨ ਬੰਦੇ ਜਿਹੜੇ ਹੈਗੇ ਇਹਨਾਂ ਦਾ ਨਾਮ ਹੈ ਹਰਕੀਰਤ ਸਿੰਘ ਉਰਫ ਕੀਰਤ ਜਸਪਾਲ ਸਿੰਘ ਜੱਸਾ ਜਸਪ੍ਰੀਤ ਸਿੰਘ ਉਰਫ ਜੱਸਾ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਵਾਰਦਾਤਾਂ ਨੂੰ ਅਣਜਾਣ ਰੰਦੇ ਸੀਗੇ ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਬਲੀਕ ਜਿਹੜੇ ਪੈਸੇ ਸੀਗੇ ਉਹਦੀ ਲੁੱਟ ਕਰਦੇ ਸੀਗੇ ਤੇ ਇਹਨਾਂ ਦੇ ਕੋਲੋਂ ਹੁਣ ਫਿਲਹਾਲ ਦੀ ਗੱਡੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਇਹਦੀ ਆਪਾਂ ਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦੇ ਕੋਲੋਂ ਫਰਦਰ ਜੜੀਆਂ ਹੈਗੀਆਂ ਜਿਹੜੀ ਇਹਦੀ ਰਿਕਵਰੀ ਜਿਹੜੀ ਉਹ ਕੀਤੀ ਜਾਵੇਗੀ ਇਹਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ ਹੈ 14 ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ 14 ਦੇ ਵਿੱਚੋਂ ਜਿਹੜੇ ਤਿੰਨ ਮੁਕਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ ਕੋ ਮੁਕਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਆਪਾਂ ਅਰੈਸਟ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹ ਕਰਾਂਗੇ। ਇਹਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੀ 11 ਵਾਰਦਾਤਾਂ ਜਿਹੜੀਆਂ ਸੀਗੀਆਂ ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਹੈ। ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨੈਂਟ ਹਾਜ਼ਰ ਆਉਂਦਾ ਉਸ ਹਿਸਾਬ ਦੇ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਅਮਲ ਵਿੱਚ ਲਿਆਵਾਂਗੇ। ਦੰਨੀਆਂ ਬਾਦ ਦਤਾ ਗੀਤੀਆਂ ਤੇ ਜਖਮੀ ਹੋ ਕੇ ਕਰਨ ਕਿ ਨਹੀਂ ਫਿਲਹਾਲ ਜ਼ਖਮੀ ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ ਜਿਹੜੇ ਤਿੰਨ ਮੁਕਦਮੇ ਦਰਜ ਹੋਏ ਆ ਉਹਨਾਂ ਦੇ ਵਿੱਚ ਤੇ ਚੀਜ਼ ਨਹੀਂ ਹੈ ਲੇਕਿਨ ਜਿਹੜੀ ਬਾਕੀ ਵਾਰਦਾਤਾ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ ਕਿ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਜਾਣਗੇ ਪਬਲਿਕ ਸਾਡੇ ਕੋਲ ਅਪਰੋਚ ਕਰੇਗੀ ਤੋਂ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਇਕੁਅਲੀ ਜਿਹੜਾ ਹੈਗਾ ਉਹ ਉਹਨਾਂ ਦੇ ਉੱਪਰ ਕੰਮ ਕਰਾਂਗੇ ਨਹੀਂ ਇਹਨਾਂ ਦੇ ਦਸਨ ਮੁਤਾਬਕ ਤੇਨ ਦੋਸ਼ੀ ਹੀ ਸੀਗੇ ਇਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਤੁਹਾਨੂੰ ਜਸਪ੍ਰੀਤ ਸਿੰਘ ਉਰਫ ਜੱਸਾ ਦੱਸਿਆ ਇਹ ਪਹਾੜਾ ਖੁੱਦ ਰਾਹੋਂ ਦਾ ਰਹਿਣ ਵਾਲਾ ਹੈ ਇਹ ਬੰਦਾ ਜਿਹੜਾ ਹੈ ਇਹ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਇਹ ਬਾਕੀ ਦੋ ਰੋਜ਼ਾਨਾ ਮਾਰਨਿੰਗ ਦੇ ਵਿੱਚ ਇਹ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ ਆ ਜਾਂਦਾ ਸੀਗਾ ਤੇ ਆਪਣੇ ਬਾਕੀ ਦੋ ਸਾਥੀਆਂ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਾਮ ਨੂੰ ਫਿਰ ਦੋਰਾ ਵਾਪਸ ਇਹ ਜਲੰਧਰ ਚਲਾ ਜਾਂਦਾ ਰਿਹਾ ਸੀਗਾ ਨਹੀਂ ਫਿਲਹਾਲ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਆਪਣਾ ਦਾ ਮੈਡੀਕਲ ਕਰਵਾਉਣ ਵਾਸਤੇ ਭੇਜਿਆ ਹੋਇਆ ਹੈ ਦਾ ਜਿਸਤਰਾ ਉਹ ਜਸਪ੍ਰੀਤ ਹੈ ਜਿਹੜਾ ਜਲੰਧਰ ਦਿੰਦਾ ਸੀਗਾ ਇੰਨੀ ਘਰ ਆਪਣੀ ਇਨਫੋਰਮੇਸ਼ਨ ਕੀ ਦਿੱਤੀਗੇ ਇਟਲੀ ਰਹਿਦਾ ਹਾਂ ਹਾਂ ਬਿਲਕੁਲ ਸਹੀ ਜੀ ਇਹ ਬੰਦੇ ਨੇ ਆਪਣੇ ਘਰ ਆ ਦੱਸਿਆ ਹੋਇਆ ਸੀ ਕਿ ਇਹ ਇਟਲੀ ਗਿਆ ਹੋਇਆ ਲੇਕਿਨ ਇਟਲੀ ਜਾਣ ਦੀ ਬਜਾਏ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਤੇ ਇਹ ਵਾਰ ਦਾਤਾਂ ਨੂੰ ਜਿਹੜਾ ਅੰਜਾਮ ਦਿੰਦਾ ਸੀ ਕਿੰਨੇ ਇਸ ਚੀਜ਼ ਨੂੰ ਕਰਦੇ तकरीबन ਜਿਹੜਾ ਸਾਡਾ ਪਹਿਲਾ ਐਫਆਈਆਰ ਦਰਜ ਹੋਈ ਸੀਗੀ ਉਹ ਜੂਨ ਜੂਨ ਦੇ ਮਹੀਨੇ ਦੇ ਵਿੱਚ ਦਰਜ ਹੋਈ ਹੋਈ ਹੈ 44 ਨੰਬਰ ਐਫਆਈਆਰ ਜਿਹੜੀ ਹੈ ਤੇ ਤੁਸੀਂ ਲਗਾ ਲਓ तकरीबन 6 ਇੱਕ ਮਹੀਨੇ ਜਿਹੜੇ ਸੀਗੇ ਇਹ ਬੰਦੇ ਇਸ ਕੰਮ ਦੇ ਵਿੱਚ ਇਨਵੋਲਡ ਹੋਏ ਹੋਏ ਸਰ ਇਹ ਮੈਦਿਤ ਸੀਗਾ ਜਾਂ ਆਪਣੀ ਕਿਸੇ دوست ਨਾਲ ਨਹੀਂ ਉਥੇ ਇਕੱਲਾ ਰਹਿੰਦਾ ਪਿਆ ਸੀਗਾ ਹੁਣ ਫਰਦਰ ਪਤਾ ਕਰਦੇ ਆ ਕਿ ਉਹ ਕਿਰਾਏ ਦਾ ਮਕਾਨ ਇਹਨੂੰ ਕਿਹੜੀ ਹੈਲਪ ਦੇ ਨਾਲ ਮਿਲਿਆ ਸੀਗਾ ਫਿਲਹਾਲ ਇਹਦੇ ਦਸਰ ਮੁਤਾਬਕ ਜੂਨ ਪ੍ਰੀਲੀਮ ਅਾਨੂੰ ਦੱਸਿਆ ਇਸ ਸਟੇਜ ਦੇ ਉੱਪਰ ਇਹ ਇਕੱਲਾ ਹੀ ਰਹਿੰਦਾ ਸੀਗਾ ਜਲੰਧਰ ਸਰ ਕਿੰਨੀ ਵਾਰਦਾਤ ਤਾਂ ਕੀਤੀ ਹੈ ਇਸ ਵੀ ਲੋਕ ਕੋਫੀ ਲੈ ਕੇਸ ਕੋਰਪੋਰੇਟ ਇਨਸਟ੍ਰੈਕਟਿਵ ਕੋਲ ਇਹਦੇ ਵਿੱਚ ਫਿਲਹਾਲ ਜਿੰਨੀਆਂ ਨੇ ਐਕਸੈਪਟ ਕੀਤੀ 11 ਵਾਰਦਾਤਾਂ ਦੇ ਵਿੱਚ ਇੰਨੇ ਸਿਰਫ ਮੋਬਾਈਲ ਫੋਨ ਅਤੇ ਜਿਹੜੇ ਪੈਸੇ ਸੀਗੇ ਫਿਲਹਾਲ ਇਹ ਗੱਲ ਸਾਹਮਣੇ ਆਈ ਹੈ ਇਹਨਾਂ ਦੇ ਕੋਲ ਬਿਲਕੁਲ ਜੀ ਬਿਲਕੁਲ ਬਿਲਕੁਲ ਇਹਦੀ ਪ੍ਰੋਪਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾਏਗੀ ਇਸ ਬੰਦੇ ਨੂੰ ਆਪਾਂ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਇਹ ਮੋਬਾਈਲ ਫੋਨ ਕਿੰਨੂੰ ਸੇਲ ਕਰਦਾ ਸੀਗਾ ਕਿ ਕਿਹੜੇ-ਕਿਹੜੇ ਬੰਦੇ ਹੋਰ ਇਨਵੋਲ ਸੀਗੇ ਇਸ ਪੂਰੇ ਕੰਮ ਦੇ ਵਿੱਚ ਉਹ ਸਾਰੇ-ਸਾਰੇ ਆਪਾਂ ਇਸ ਐਫ ਆਈ ਆਰ ਦੇ ਵਿੱਚ ਬੁੱਕ ਕਰਾਂਗੇ ਤਾਂ ਕਿ ਅਫਰਦ ਕਰ ਰਹੀ ਹੈ ਕਿ ਕੋਈ ਹੋਰ ਇਤਿਆਹਾ ਇਹ ਫਿਲਹਾਲ ਦਾਤਰ ਦੇ ਨਾਲ ਹੀ ਡਰਾ ਧਮਕਾ ਕੇ ਤੇ ਸਨੇਚਿੰਗ ਕਰਦਾ ਰਹੇ ਸਾ ਜਿਹੜਾ ਬਾਈਕ ਸੀਗਾ ਚੋਰੀ ਦਾ ਸੀਗਾ ਨਾ ਆਪਣਾ ਇਹ ਵੈਰੀਫਾਈ ਕਰਦੇ ਹਾਂ ਫਿਲਹਾਲ ਦੇ ਦੇ ਦਸਤਾਵੇਜ਼ ਮੁਤਾਬਿਕ ਇਹਨਾਂ ਦਾ ਆਪਣਾ ਬਾਈਕ ਸੀਗਾ ਫਿਰ ਵੀ ਆਪਾਂ ਜਿਹੜਾ ਹੈਗਾ ਆਰਟੀਓ ਕੋਲੋਂ ਇਹ ਪੂਰੀ ਪੂਰੀ ਇਨਕੁਆਇਰ ਕਰਦੇ ਆ ਬਾਈਕ ਨੰਬਰ ਡਿਸਕਲੋਸ ਹੋਣ ਤੋਂ ਬਾਅਦ ਇਹ ਟਿੱਕੇ ਆਏ ਜਾਂ ਕੋਈ ਹੋਰ ਇਹ ਇਹ ਸਾਡੀ ਜਿਹੜੀ ਸਪੈਸ਼ਲ ਟੀਮ ਸੀਗੀ ਇਹ ਆਪਾਂ ਕੰਟੀਨਿਊਸਲੀ ਇਹ ਜਿਹੜੀ ਵਾਰਦਾਤਾਂ ਵਾਚ ਕਰ ਰਹੇ ਸੀਗੇ ਸਾਡੀ ਟੈਕਨੀਕਲ ਤੇ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਹੈ ਉਹਦੇ ਬੇਸ ਦੇ ਉੱਪਰ ਹੈ ਜਿਹੜੀ ਇਹ ਕਾਮਯਾਬੀ ਮਿਲੀ ਹੈ